ਐਸਐਸਪੀ ਸਾਹਿਬ ਜੀ ਨੂੰ ਬਹੁਤ ਬਹੁਤ ਉਹਨਾਂ ਨੂੰ ਮੈਂ ਧੰਨਵਾਦ ਕਰਨਾ ਉਹਨਾਂ ਦਾ, ਵੀ ਜਿਹੜੀ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਅਭਿਆਨ ਚਲਾਇਆ। ਅਗਰ ਕੋਈ ਨਸ਼ੇ ਨੂੰ ਵੇਚ ਕੇ ਸਾਡੀ ਯੁਵਾ ਪੀੜ੍ਹੀ ਨੂੰ ਨਸ਼ੇ ਵੱਲ ਲਾ ਕੇ ਉਹਦੀ ਜਿਹੜੀ ਕਾਲੀ ਕਮਾਈ ਹੈ, ਉਹਦੇ ਨਾਲ ਅਗਰ ਉਹਨੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਬਣਾਈ ਹੈ, ਤਾਂ ਸਾਰੀ ਜਿਹੜੀ ਆਪਣੀ ਸਰਕਾਰ ਆਪਣੇ ਕਬਜ਼ੇ ਵਿੱਚ ਲਏਗੀ। ਅਗਰ ਲੀਡਰ, ਪੁਲਿਸ, ਸਰਕਾਰ ਅਗਰ ਚਾਹੇ ਤੇ ਮੈਨੂੰ ਨਹੀਂ ਲੱਗਦਾ ਵੀ ਨਸ਼ਾ ਵੇਚ ਸਕਦਾ। ਸੋ ਪਹਿਲੀ ਵਾਰ ਹੋਇਆ ਵੀ ਸਾਡੇ ਸੁਜਾਨਪੁਰ ਦੇ ਵਿੱਚ ਕੱਲ੍ਹ ਜਿਹੜਾ ਅਭਿਆਨ ਚੱਲਿਆ ਹੈ। ਅਗਰ ਪਹਿਲੀਆਂ ਸਰਕਾਰਾਂ ਇਸ ਤਰ੍ਹਾਂ ਦੇ ਅਭਿਆਨ ਚਲਾਉਂਦੀਆਂ ਤੇ ਮੈਨੂੰ ਲੱਗਦਾ ਵੀ ਇਹ ਨਸ਼ਾ ਜਿਹੜਾ ਬੜੀ ਦੇਰ ਪਹਿਲੇ ਦਾ ਬੰਦ ਹੋ ਜਾਣਾ ਸੀ। ਮੈਂ ਵੀ ਸੁਣੀ ਹੈ ਵੀ ਜਿਹੜੀ ਇੱਕ ਪ੍ਰੈਗਾ ਗੋਲੀ ਹੈ, ਕਿਉਂਕਿ ਜਿਹੜੇ ਕੋਈ ਨੌਜਵਾਨ ਹੈ ਜਿਹਦੇ ਕੋਲ ਪੈਸਾ ਨਹੀਂ ਹੁੰਦਾ, ਫਾਈਨੈਂਸ਼ੀਅਲੀ ਤੌਰ 'ਤੇ ਵੀਕ ਹੁੰਦੇ ਆ, ਸੋ ਇਹ ਪ੍ਰੈਗਾ ਸਸਤੀ ਗੋਲੀ ਹੈ, ਇਹਨੂੰ ਕੋਈ ਮਿਕਸ ਕਰਕੇ ਉਹ ਗੋਲੀਆਂ ਦਾ, I think ਕੋਈ ਚਮਚੇ ਦੇ ਉੱਤੇ ਉਹਨੂੰ ਕਰ ਕੁਰ ਕੇ ਮਿਕਸ ਕਰਕੇ ਉਹਦਾ ਉਹ ਨਸ਼ੇ ਦਾ ਜਿਹੜਾ ਸੇਵਨ ਕਰਦੇ ਆ। ਸਿਵਲ ਸਰਜਨ ਜਿਹੜਾ ਸਾਡੇ ਪਠਾਨਕੋਟ ਦੇ, ਉਹਨਾਂ ਨੂੰ ਵੀ ਮੈਂ ਇਸ ਬਾਰੇ ਯਾਨੀ ਕਿ ਗੱਲਬਾਤ ਕਰਾਂਗਾ ਕਿ ਅਗਰ ਸਾਰੇ ਮੈਡੀਕਲ ਸਟੋਰਾਂ ਨੂੰ ਤੁਹਾਡੇ ਤੌਰ ਕੋਈ ਇੱਕ ਮੈਸੇਜ ਲੱਗ ਜੇ, ਅਗਰ ਕੋਈ ਵੀ ਮੈਡੀਕਲ ਸਟੋਰ ਇਸ ਤਰ੍ਹਾਂ ਦੀਆਂ ਗੋਲੀਆਂ ਦਿੰਦਾ ਹੋਇਆ ਪਾਇਆ ਗਿਆ ਤੇ ਉਹਦਾ ਜਿਹੜਾ ਲਾਇਸੈਂਸ ਉਹਦਾ ਕੈਂਸਲ ਕੀਤਾ ਜਾਏਗਾ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ KRT news ਤੇ ਮੈਂ ਹਾਂ ਲੱਕੀ ਸਰੋਜ। ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਭਰ ਦੇ ਵਿੱਚ ਕੱਲ੍ਹ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀਗੀ। ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਦਾ ਨਾਮ ਦਿੱਤਾ ਗਿਆ, ਜਿਸ ਦੇ ਚੱਲਦਿਆਂ ਕਾਫੀ ਰਿਕਵਰੀਆਂ ਜਿਹੜੀਆਂ ਨੇ ਪਠਾਨਕੋਟ ਦੇ ਵਿੱਚ ਔਰ ਪੂਰੇ ਪੰਜਾਬ ਭਰ ਦੇ ਵਿੱਚ ਕੀਤੀਆਂ ਗਈਆਂ ਨੇ। ਇਸ ਮੁਹਿੰਮ ਦੇ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਜ਼ਿਲ੍ਹਾ ਪ੍ਰਧਾਨ ਠਾਕੁਰ ਅਮਿਤ ਸਿੰਘ ਮੰਟੂ ਜੀ। ਗੱਲਬਾਤ ਕਰਾਂਗੇ। ਮੰਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਅਭਿਆਨ ਨੂੰ? ਕਿੰਨਾ ਬਲ ਮਿਲੇਗਾ ਇਸ ਚੀਜ਼ ਨੂੰ, ਇਸ ਚੀਜ਼ ਦੇ ਨਾਲ ਨਸ਼ੇ ਉੱਪਰ ਠੱਲ੍ਹ ਪਾਉਣ ਵਾਸਤੇ?
ਸਭ ਤੋਂ ਪਹਿਲੇ ਤੇ ਲੱਕੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, KRT news channel ਪੂਰੀ ਟੀਮ ਦਾ, ਜਿਹੜੇ ਹਮੇਸ਼ਾ ਲੋਕਾਂ ਨੂੰ, ਲੀਡਰਾਂ ਨੂੰ ਔਰ ਪੁਲਿਸ ਨਾਲ ਜਿਹੜਾ ਇੱਕ ਰਿਲੇਸ਼ਨ ਬਣਾਈ ਰੱਖਦੇ ਆ। ਸੋ ਜਿਹੜਾ ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਇਹ ਅਭਿਆਨ ਚਲਾਇਆ ਹੈ, ਯੁੱਧ ਨਸ਼ਿਆਂ ਵਿਰੁੱਧ, ਸੋ ਇਸ ਦੇ ਤਹਿਤ ਜਿਹੜਾ ਤੁਸੀਂ ਦੇਖਿਆ ਵੀ ਕੱਲ੍ਹ ਸਾਡੇ ਪਠਾਨਕੋਟ ਦੇ ਜਿਹੜੇ ਐਸਐਸਪੀ ਸ਼੍ਰੀ ਦਲਜਿੰਦਰ ਢਿੱਲੋਂ ਜੀ, ਉਹਨਾਂ ਨੇ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਜਿਹੜੇ ਸੁਜਾਨਪੁਰ ਦੇ ਵਿੱਚ ਜਿਹੜੇ ਕੋਈ ਚਿੱਟੇ ਨੂੰ ਵੇਚਦੇ ਆ, ਨਸ਼ਿਆਂ ਨੂੰ ਜਿਹੜੇ ਸਮਗਲ ਕਰਦੇ ਆ, ਉਹਨਾਂ ਦੇ ਇੱਕ ਬੜੀ ਵਧੀਆ ਤਰੀਕੇ ਨਾਲ ਜਿਹੜੀ ਨਕੇਲ ਕੱਸੀ ਹੈ। ਸੋ ਇਹਦੇ ਨਾਲ ਜਿਹੜਾ ਇੱਕ ਮੈਸੇਜ ਹੈ, ਬੜਾ ਪੋਜ਼ਿਟਿਵ ਗਿਆ ਪੂਰੇ ਸ਼ਹਿਰ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ। ਸੋ ਕਹਿਣ ਦਾ ਮਤਲਬ ਹੈ ਵੀ ਅਗਰ ਸਰਕਾਰ ਚਾਹੇ ਤੇ ਨਸ਼ਾ ਜ਼ਿਆਦਾ ਲੰਬਾ ਨਹੀਂ ਚੱਲ ਸਕਦਾ। ਸੋ ਅਗਰ ਸਰਕਾਰ ਨੇ ਪੂਰਾ ਠਾਣ ਰੱਖਿਆ ਵੀ ਅਸੀਂ ਜਿਹੜਾ ਨਸ਼ਾ ਹੈ ਇਹ ਬਿਲਕੁਲ ਨਹੀਂ ਹੋਣ ਦੇਣਾ, ਸੋ ਮੈਂ ਵੀ ਆਪਣੇ ਐਸਐਸਪੀ ਸਾਹਿਬ ਜੀ ਨੂੰ ਬਹੁਤ ਬਹੁਤ ਉਹਨਾਂ ਨੂੰ ਮੈਂ ਧੰਨਵਾਦ ਕਰਨਾ ਉਹਨਾਂ ਦਾ ਵੀ ਜਿਹੜੀ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਅਭਿਆਨ ਚਲਾਇਆ। ਸੋ ਅਸੀਂ ਵੀ ਉਹਨਾਂ ਦੇ ਨਾਲ ਆ। ਮੈਂ ਪੂਰੇ ਆਪਣੇ ਜ਼ਿਲ੍ਹੇ ਪਠਾਨਕੋਟ ਦੇ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਮੈਂ ਬਾਕੀ ਪਾਰਟੀਆਂ ਨੂੰ ਵੀ, ਨੁਮਾਇੰਦੇ ਨੂੰ ਵੀ ਇਹੀ ਬੇਨਤੀ ਕਰਦਾ ਵੀ ਇਹ ਟਾਈਮ ਹੈ ਇਸ ਲਈ ਸਾਰੇ ਇਕੱਠੇ ਰਲ ਮਿਲ ਕੇ ਅਸੀਂ ਨਸ਼ੇ ਨੂੰ ਜਿਹੜਾ ਠੱਲ ਪਾਈਏ। ਨਸ਼ਾ ਜਿਹੜਾ ਬੰਦ ਕਰਾਉਣ ਦੇ ਵਿੱਚ ਅਸੀਂ ਸਰਕਾਰ ਦਾ, ਅਸੀਂ ਆਪਣੇ ਪੰਜਾਬ ਪੁਲਿਸ ਦਾ ਜਿਹੜਾ ਸਹਿਯੋਗ ਕਰੀਏ, ਜਿਹਦੇ ਨਾਲ ਜਿਹੜਾ ਸਾਡਾ ਨਸ਼ੇ ਦੇ ਵਿੱਚ ਰੋਕਥਾਮ ਹੋਏ। ਸੋ ਮੈਂ ਐਪਰੀਸ਼ੀਏਟ ਕਰਨਾ ਮੈਂ ਪੰਜਾਬ ਸਰਕਾਰ ਨੂੰ ਔਰ ਆਪਣੇ ਪੰਜਾਬ ਪੁਲਿਸ ਨੂੰ।
ਜੀ ਮੰਟੂ ਜੀ, ਇੱਕ ਕੱਲ ਅਭਿਆਨ ਦੇ ਵਿੱਚ ਵਧੀਆ ਦੇਖਣ ਨੂੰ ਚੀਜ਼ ਮਿਲੀ ਹੈ ਕਿ ਜਿਹੜੇ ਲੋਕਾਂ ਦੇ ਉੱਪਰ ਮਾਮਲੇ ਦਰਜ ਸੀਗੇ ਨਸ਼ੇ ਦੇ, ਉਹ ਆਰੋਪੀਆਂ ਨੂੰ ਨਾਲ ਲੈ ਕੇ ਪੁਲਿਸ ਜਿਹੜੀ ਆ ਉਹ ਉਹਨਾਂ ਦੇ ਮੁਹੱਲਿਆਂ ਵਿੱਚ ਗਈ ਹੈ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਸ਼ਰਮ ਹੋਏਗੀ ਕਿ ਆਪਾਂ ਜੇ ਗਲਤ ਕੰਮ ਕਰਾਂਗੇ ਤੇ ਸਾਨੂੰ ਵੀ ਇਦਾਂ ਹੀ ਜਲੀਲ ਕੀਤਾ ਜਾਵੇਗਾ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਿਲਕੁਲ, ਅਗਰ ਕੋਈ ਬੰਦਾ ਨਸ਼ੇ ਦੇ ਵਿੱਚ ਇਨਵੋਲਵਡ ਹੈ, ਸਾਡੇ ਜਿਹੜੇ ਆਉਣ ਵਾਲੀ ਯੁਵਾ ਪੀੜ੍ਹੀ ਨੂੰ ਨਸ਼ੇ ਦੀ ਦਲਦਲ ਵਿੱਚ ਧਕੇਲ ਰਿਹਾ, ਤੇ ਉਹ ਮੇਰੇ ਖਿਆਲ ਉਹਨੂੰ ਮਾਫੀ ਨਾਂ ਦੀ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਸੋ ਇੱਕ ਬੜੀ ਇਨਸਲਟ ਫੀਲ ਹੁੰਦੀ ਹੈ ਅਗਰ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਅਗਰ ਪੰਜਾਬ ਪੁਲਿਸ ਉਹਨਾਂ ਦੇ ਘਰ ਆ ਕੇ ਰੇਡ ਕਰੇ, ਉਹਨਾਂ ਨੂੰ ਫੜ ਕੇ ਲੈ ਕੇ ਜਾਏ। ਸੋ ਕਹਿਣ ਦਾ ਮਤਲਬ ਵੀ ਕੋਈ ਹੁਣ ਬਚ ਨਹੀਂ ਸਕਦਾ। ਜੋ ਸਰਕਾਰ ਨੇ ਠਾਣ ਲਿਆ, ਪੁਲਿਸ ਨੇ ਠਾਣ ਲਿਆ ਕਿ ਨਸ਼ਾ ਨਹੀਂ ਅਸੀਂ ਵਿਕਣ ਦੇਣਾ, ਅਗਰ ਕੋਈ ਨਸ਼ੇ ਦੇ ਵਿੱਚ ਇਨਵੋਲਵਡ ਹੈ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ। ਤੇ ਤੁਸੀਂ ਦੇਖਿਆ ਵੀ ਹੋਣਾ ਵੀ ਸਰਕਾਰ ਵੱਲੋਂ ਇਹ ਵੀ ਹਦਾਇਤਾਂ, ਅਗਰ ਕੋਈ ਨਸ਼ੇ ਨੂੰ ਵੇਚ ਕੇ ਸਾਡੀ ਯੁਵਾ ਪੀੜ੍ਹੀ ਨੂੰ ਨਸ਼ੇ ਵੱਲ ਲਾ ਕੇ ਉਹਦੀ ਜਿਹੜੀ ਕਾਲੀ ਕਮਾਈ ਹੈ, ਉਹਦੇ ਨਾਲ ਅਗਰ ਉਹਨੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਬਣਾਈ ਹੈ, ਤਾਂ ਸਾਰੀ ਜਿਹੜੀ ਆਪਣੀ ਸਰਕਾਰ ਆਪਣੇ ਕਬਜ਼ੇ ਵਿੱਚ ਲਏਗੀ। ਸੋ ਜਿਹੜੀ ਕੋਈ ਹੋਏਗੀ, ਉਹਨੂੰ ਪੂਰਾ ਜੇਸੀਬੀ ਲਾ ਕੇ ਉਹਨੂੰ ਢਾਇਆ ਜਾਏਗਾ। ਸੋ ਕਹਿਣ ਦਾ ਮਤਲਬ ਵੀ ਹੁਣ ਜਿਹੜੇ ਇਸ ਤਰ੍ਹਾਂ ਦੇ ਕੋਈ ਆਰੋਪੀ ਹੈ ਜਿਹੜੇ ਨਸ਼ਾ ਵੇਚਦੇ ਆ, ਉਹ ਹੁਣ ਬਚ ਨਹੀਂ ਸਕਦੇ।
ਜੀ ਮੰਟੂ ਜੀ, ਕਈ ਵਾਰ ਦੇਖਿਆ ਜਾਂਦਾ ਕਿ ਨਸ਼ੇ ਵਾਲਾ ਫੜਿਆ ਜਾਂਦਾ ਤਾਂ ਜ਼ਿਆਦਾਤਰ ਤੇ ਦੇਖਿਆ ਹੀ ਜਾਂਦਾ ਕਿ ਨੇਤਾਵਾਂ ਵੱਲੋਂ ਉਹਨਾਂ ਦੀ ਅਪਰੋਚ ਕੀਤੀ ਜਾਂਦੀ ਕਿ ਉਹਨੂੰ ਬਚਾਉਣ ਵਾਸਤੇ। ਉਹਨਾਂ ਨੇਤਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਲੱਕੀ ਜੀ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਨਸ਼ਾ ਕੋਈ ਵਿਕਦਾ ਹੈ, ਇਹਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਲੀਡਰਾਂ ਦੀ ਕੋਈ ਭਾਗੀਦਾਰੀ ਰਹੀ ਹੁੰਦੀ ਹੋਣੀ ਹੈ, ਤਾਂ ਹੀ ਨਸ਼ਾ ਵਿਕਦਾ। ਅਗਰ ਲੀਡਰ, ਪੁਲਿਸ, ਸਰਕਾਰ ਅਗਰ ਚਾਹੇ ਤੇ ਮੈਨੂੰ ਨਹੀਂ ਲੱਗਦਾ ਵੀ ਨਸ਼ਾ ਵੇਚ ਸਕਦਾ। ਸੋ ਪਹਿਲੀ ਵਾਰ ਹੋਇਆ ਵੀ ਸਾਡੇ ਸੁਜਾਨਪੁਰ ਦੇ ਵਿੱਚ ਕੱਲ ਜਿਹੜਾ ਅਭਿਆਨ ਚੱਲਿਆ, ਅਗਰ ਪਹਿਲੀਆਂ ਸਰਕਾਰਾਂ ਇਸ ਤਰ੍ਹਾਂ ਦੇ ਅਭਿਆਨ ਚਲਾਉਂਦੀਆਂ ਤੇ ਮੈਨੂੰ ਲੱਗਦਾ ਵੀ ਇਹ ਨਸ਼ਾ ਜਿਹੜਾ ਬੜੀ ਦੇਰ ਪਹਿਲੇ ਦਾ ਬੰਦ ਹੋ ਜਾਣਾ ਸੀ। ਲੇਕਿਨ ਜਿਹੜਾ ਅੱਜ, ਚਲੋ ਅੱਜ ਤੋਂ ਹੀ ਸ਼ਲਾਘਾਯੋਗ ਕਦਮ ਜਿਹੜਾ ਚਲਾਇਆ ਸਰਕਾਰ ਨੇ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਆਈ ਹੈ, ਪਹਿਲੇ ਦਿਨ ਤੋਂ ਹੀ ਇਹਨਾਂ ਨੇ ਕਿਹਾ ਵੀ ਅਸੀਂ ਨਸ਼ਾ ਜਿਹੜਾ ਨਹੀਂ ਹੋਣ ਦੇਣਾ। ਸੋ ਉਹਦੇ ਤਹਿਤ ਫਿਰ ਵੀ ਜਿਹੜਾ ਨਸ਼ਾ ਕਿਤੇ ਨਾ ਕਿਤੇ ਹੋ ਸਕਦਾ ਕਿਸੇ ਦੀ ਮਿਲੀ ਭੁਗਤ ਨਾਲ ਹੀ ਚੱਲਦਾ ਹੋਏ। ਸੋ ਅੱਜ ਜਿਹੜਾ ਮੈਸੇਜ ਹੈ, ਇਹ ਬੜਾ ਇੱਕ ਪੋਜ਼ਿਟਿਵ ਮੈਸੇਜ ਗਿਆ ਵੀ ਹੁਣ ਜਿਹੜੇ ਨਸ਼ੇ ਦੇ ਜਿਹੜੇ ਸਰਗਣੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਡਰ ਪੈ ਗਿਆ ਵੀ ਅਗਰ ਅਸੀਂ ਹੁਣ ਨਸ਼ਾ ਵੇਚਾਂਗੇ ਤੇ ਕਿਤੇ ਨਾ ਕਿਤੇ ਸਾਡੇ ਤੇ ਵੀ ਕਾਰਵਾਈ ਹੋਣੀ ਹੈ। ਸੋ ਮੈਂ ਉਹਨਾਂ ਲੀਡਰਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਅਗਰ ਤੁਸੀਂ ਉਹ, ਮੈਨੂੰ ਨਹੀਂ ਪਤਾ ਵੀ ਵਿੱਚ ਇਨਵੋਲਵ ਹੋਣਗੇ ਜਾਂ ਨਹੀਂ, ਅਗਰ ਜਿਹੜੇ ਕਿ ਪਹਿਲੇ ਹੁੰਦੇ ਹੋਣਗੇ ਤੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਹੁਣ ਸੁਧਰ ਜਾਓ, ਕਿਉਂਕਿ ਹੁਣ ਸਮਾਂ ਆ ਗਿਆ ਸਾਨੂੰ ਆਪਣੀ ਯੁਵਾ ਪੀੜ੍ਹੀ ਨੂੰ ਬਚਾਉਣ ਦਾ, ਕਿਉਂਕਿ ਸਾਡੀ ਬਹੁਤ ਜ਼ਿਆਦਾ ਅੱਗੇ ਹੀ ਯੁਵਾ ਪੀੜ੍ਹੀ ਨੇ ਜਿਹੜਾ ਬਹੁਤ ਨੁਕਸਾਨ ਝੱਲਿਆ। ਸਾਡੇ ਜਿਹੜੇ ਯੁਵਾ ਸਾਥੀ ਨਸ਼ੇ ਦੇ ਵਿੱਚ ਗਏ ਹੈ। ਸੋ ਅੱਜ ਸਾਰੇ ਇਕੱਠੇ ਹੋ ਜਾਈਏ ਇੱਕ ਪਲੇਟਫਾਰਮ ਤੇ। ਮੈਂ ਕਹਿੰਦਾ ਆਪਣੀ ਰਾਜਨੀਤੀ ਤੋਂ ਪਰੇ ਹਟ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੇ ਸਰਕਾਰ ਦਾ ਔਰ ਆਪਣੇ ਪੁਲਿਸ ਦਾ ਜਿਹੜਾ ਸਾਥ ਦਈਏ, ਜਿਹਦੇ ਨਾਲ ਕਿਤੇ ਨਾ ਕਿਤੇ ਤੁਹਾਡੇ ਸਹਿਯੋਗ ਦੇ ਕਾਰਨ ਹੋ ਸਕਦਾ ਵੀ ਜਿਹੜਾ ਕਦਾ ਨਸ਼ਾ ਮਹੀਨੇ 'ਚ ਬੰਦ ਹੋਣਾ, ਅਸੀਂ ਹੋ ਸਕਦਾ ਵੀ 15 ਦਿਨ 'ਚ ਵੀ ਬੰਦ ਕਰ ਸਕਦੇ ਹਾਂ।
ਜੀ ਮੰਟੂ ਜੀ, ਸਾਡੇ ਪਠਾਨਕੋਟ ਦੇ ਨਾਲ ਏਰੀਆ ਪੈਂਦਾ ਹੈ ਛੰਨੀ ਬੇਲੀ, ਉਹ ਬਿਲਕੁਲ ਪਠਾਨਕੋਟ ਦੇ ਨਾਲ ਲੱਗਿਆ ਹੋਇਆ ਤੇ ਜਿਹੜਾ ਸ਼ੈਲੀ ਕੁਲੀਆਂ ਏਰੀਆ ਹੈਗਾ, ਉੱਥੇ ਇੱਕ ਚੱਕੀ ਦਰਿਆ ਆ। ਉੱਥੇ ਚੱਕੀ ਦੇ ਦਰਿਆ ਦੇ ਰਾਹੀਂ ਕਾਫੀ ਨਸ਼ਾ ਜਿਹੜਾ ਪੰਜਾਬ 'ਚ ਦਾਖਲ ਹੋ ਰਿਹਾ। ਹਿਮਾਚਲ ਦੇ ਵਿੱਚ ਸਰਕਾਰ ਕਾਂਗਰਸ ਦੀ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਹੈ। ਕਿਤੇ ਨਾ ਕਿਤੇ ਗੈਪ ਨਹੀਂ ਲੱਗਦਾ ਕਿ ਹੋਵੇਗਾ ਜਾਂ ਕੋਈ ਸੰਪਰਕ ਸਾਧਣ ਦੀ ਕਿੱਦਾਂ ਕੋਸ਼ਿਸ਼ ਕੀਤੀ ਜਾਵੇਗੀ ਕਿ ਸਰਕਾਰ ਉਹ ਵੀ ਜਿਹੜੀ ਹੈ ਇਸ ਤਰ੍ਹਾਂ ਦੇ ਕੰਮ ਕਰੇ?
ਦੇਖੋ ਲੱਕੀ ਜੀ, ਹੋ ਸਕਦਾ ਤੁਹਾਨੂੰ ਯਾਦ ਹੋਏ, ਮੈਂ ਜਦੋਂ ਪਿੱਛੇ ਜੀ ਸਾਡੇ ਬੇੜੀਆਂ ਦੇ ਵਿੱਚ ਜਿਹੜਾ J&K ਤੋਂ ਜਿਹੜਾ ਇਨਲੀਗਲ ਤਰੀਕੇ ਨਾਲ ਜਿਹੜਾ ਰਾਅ ਮਟੀਰੀਅਲ ਲਿਆਂਦਾ ਜਾ ਰਿਹਾ ਸੀ, ਜਿਹੜੇ ਮਾਈਨਿੰਗ ਦੇ ਰਿਲੇਟਡ ਸਰਗਨੇ ਜਿਹੜੇ, ਸੋ ਮੈਂ ਉਦੋਂ ਵੀ ਕਿਹਾ ਸੀ ਵੀ ਜਿਹੜਾ ਸਾਡੇ ਜ਼ਿਲ੍ਹੇ ਪਠਾਨਕੋਟ ਕਾਫੀ ਡਿਸਟਰਬ ਰਿਹਾ, ਚਾਹੇ ਉਹ ਮਿਲੀਟੈਂਸੀ ਦੇ ਕਾਰਨ ਜਿਹੜੇ ਵਾਰਦਾਤ ਕਰਨ ਵਾਸਤੇ ਇੱਥੇ ਆ ਜਾਂਦੇ ਆ। ਸੋ ਕਿਤੇ ਨਾ ਕਿਤੇ ਉਹ ਇਹੀ ਰਸਤੇ ਜਿਹੜੇ ਚੋਰ ਰਸਤੇ ਹੁੰਦੇ ਆ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਆਉਣ ਲਈ, ਇਹ ਰਸਤਿਆਂ ਦੇ ਵਿੱਚ ਪਹਿਲੀ ਗੱਲ ਹੈ ਵੀ ਇਹ ਕੋਈ ਮਾਈਨਿੰਗ ਕੋਈ ਆਵਾਜਾਈ ਨਹੀਂ ਹੋਣੀ ਚਾਹੀਦੀ, ਖਾਸ ਕਰਕੇ ਜਾਂ ਤੇ ਪੁਲਿਸ ਦੀ ਕੋਈ ਨਿਗਰਾਨੀ 'ਚ ਹੋਏ। ਸੇਮ ਇਸ ਤਰ੍ਹਾਂ ਭੀੜੀ ਦੀ ਆ, ਸਾਡੇ ਹਿਮਾਚਲ ਦੇ ਤੁਸੀਂ ਚੱਲ ਜਾਓ ਕੰਡਵਾਲ, ਜਿਹੜੇ ਹਰਿਆਲ ਬੈਲਟ ਦੇ ਵਿੱਚ, ਉੱਥੇ ਵੀ ਇਸ ਤਰ੍ਹਾਂ ਦੇ ਕੋਈ ਚੋਰ ਰਸਤੇ ਆ ਜਿੱਥੇ ਯਾਨੀ ਕਿ ਉਹ ਉੱਥੋਂ ਦੇ ਰਾਅ ਮਟੀਰੀਅਲ ਵੀ ਲਿਆਂਦੇ ਆ। ਮੇਰੇ ਕਹਿਣ ਦਾ ਮਤਲਬ ਵੀ ਅਗਰ ਉਹ ਰਾਅ ਮਟੀਰੀਅਲ ਬਿਨਾਂ ਕਿਸੇ ਆਪਣੇ ਨਿਗਰਾਨੀ 'ਚ ਆ ਰਿਹਾ, ਨਾ ਤੇ ਉਹ ਹਿਮਾਚਲ ਦੀ ਪੁਲਿਸ ਨੂੰ ਪਤਾ ਹੈ, ਨਾ ਉਹ ਪੰਜਾਬ ਪੁਲਿਸ ਨੂੰ ਪਤਾ, ਉਹ ਚੋਰ ਰਸਤੇ ਰਾਹੀਂ ਜਿਹੜੇ ਰਸਤੇ ਬਣੇ ਆ ਤੇ ਇਹਦੇ ਰਸਤੇ ਨਾਲ ਹੀ ਜਿਹੜੇ ਨਸ਼ਾ ਜਿਹੜਾ ਇੱਕ ਜ਼ਿਲ੍ਹੇ ਨੂੰ ਦੂਜੇ ਜ਼ਿਲ੍ਹੇ, ਇੱਕ ਸਟੇਟ ਤੋਂ ਦੂਜੀ ਸਟੇਟ 'ਚ ਜਾਂਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਚੀਜ਼ਾਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ। ਅਗਰ ਕਿਸੇ ਨੇ ਵੀ ਆਉਣਾ ਹੋਏ ਇੱਕ ਸਟੇਟ 'ਚੋਂ ਦੂਜੀ ਸਟੇਟ 'ਚ, ਉਹ ਆਪਣੇ ਜਿਹੜੇ ਨੈਸ਼ਨਲ ਹਾਈਵੇ ਆ ਉਹਦੇ ਰਸਤੇ ਹੀ ਆਉਣ। ਤੇ ਅਗਰ ਇਸ ਤਰ੍ਹਾਂ ਦੇ ਕੋਈ ਰਸਤੇ ਖੋਲ੍ਹੇ ਹੋਣਗੇ, ਮੈਨੂੰ ਨਹੀਂ ਪਤਾ ਕਿਹਦੀ ਮਿਲੀ ਭੁਗਤ ਆ, ਚਾਹੇ ਮਾਈਨਿੰਗ ਡਿਪਾਰਟਮੈਂਟ ਦੀ ਜਾਂ ਕਿਸੇ ਦੀ ਵੀ ਹੋ ਸਕਦੀ ਆ। ਸੋ ਇਹ ਰਸਤੇ ਸਾਰੇ ਬੰਦ ਹੋਣੇ ਚਾਹੀਦੇ ਆ, ਜਿਹੜਾ ਕੋਈ ਆਏ ਆਪਣੇ ਮੇਨ ਰਸਤੇ ਤੋਂ ਆਏ। ਸੋ ਅਗਰ ਇਹ ਰਸਤੇ ਸਾਰੇ ਬੰਦ ਹੋਣਗੇ, ਉਹਦੇ ਵਿੱਚ ਇੱਕ ਤਾਂ ਸਾਡੀ ਸਿਕਿਉਰਿਟੀ ਨਾਲ ਵੀ ਖਿਲਵਾੜ ਹੋ ਸਕਦਾ। ਦੂਜਾ ਜਿਹੜਾ ਨਸ਼ੇ ਦਾ ਸਭ ਤੋਂ ਵੱਧ ਜਿਹੜਾ ਆਵਾਜਾਈ ਉਹ ਇੱਥੋਂ ਹੀ ਹੁੰਦੀ ਹੈ। ਸੋ ਜਿਹੜੀ ਉੱਥੋਂ ਕੋਈ ਹੁਣ ਟਿੱਪਰਾਂ ਆ ਰਹੀਆਂ ਹਿਮਾਚਲ ਤੋਂ ਪੰਜਾਬ ਚ ਆ ਰਹੀਆਂ, ਤੁਸੀਂ ਕੌਣ ਉੱਥੇ ਚੈੱਕ ਕਰ ਰਿਹਾ? ਸੋ ਇਹ ਅਗਰ ਇਹ ਚੀਜ਼ਾਂ ਬੰਦ ਹੋ ਜਾਣ ਤਾਂ ਮੈਨੂੰ ਲੱਗਦਾ ਵੀ 50% ਜਿਹੜਾ ਨਸ਼ਾ ਉਹ ਵੀ ਇੱਥੋਂ ਬੰਦ ਹੋ ਜਾਏਗਾ।
ਮੰਟੂ ਜੀ, ਸੁਜਾਨਪੁਰ ਦੇ ਵਿੱਚ ਆਮ ਤੌਰ ਤੇ ਦੇਖਿਆ ਜਾ ਰਿਹਾ ਕਿ ਨੌਜਵਾਨ ਜਿਹੜੇ ਨੇ ਉਹ ਪ੍ਰੈਗਾ ਗੋਲੀ, ਇੱਕ ਬੂਸਟੋਕਾਸਟ ਗੋਲੀ ਹੈਗੀ ਹੈ, ਉਹਨਾਂ ਨੂੰ ਮਿਕਸ ਕਰਕੇ ਜਿਹੜੇ ਨਸ਼ਾ ਛੁਡਾਊ ਕੇਂਦਰ ਵਿੱਚ ਗੋਲੀ ਮਿਲਦੀ ਹੈ, ਉਹਨੂੰ ਮਿਕਸ ਕਰਕੇ ਉਹਦਾ ਨਸ਼ੇ ਦਾ ਸੇਵਨ ਕਰ ਰਹੇ ਨੇ। ਉਹਦੇ ਨਾਲ ਜਿਹੜੇ ਨੌਜਵਾਨ ਆ ਉਹ ਸਾਈਕੋ ਹੋ ਜਾਂਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਆਪਾਂ ਕੀ ਕਰ ਰਹੇ ਹਾਂ। ਇਸ ਚੀਜ਼ ਦੇ ਉੱਪਰ ਠੱਲ੍ਹ ਪਾਉਣ ਵਾਸਤੇ ਕੀ ਕੀਤਾ ਜਾਵੇਗਾ?
ਦੇਖੋ, ਸਰਕਾਰ ਔਰ ਪੁਲਿਸ ਦਾ ਕਲੀਅਰ ਕੱਟ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਣਾ। ਅਗਰ ਮੈਂ ਵੀ ਸੁਣੀ ਹੈ ਵੀ ਜਿਹੜੀ ਇੱਕ ਪ੍ਰੈਗਾ ਗੋਲੀ ਹੈ, ਕਿਉਂਕਿ ਜਿਹੜੇ ਕੋਈ ਨੌਜਵਾਨ ਹੈ ਜਿਹਦੇ ਕੋਲ ਪੈਸਾ ਨਹੀਂ ਹੁੰਦਾ, ਫਾਈਨੈਂਸ਼ੀਅਲ ਤੌਰ ਤੋਂ ਵੀਕ ਹੁੰਦੇ ਆ, ਸੋ ਇਹ ਪ੍ਰੈਗਾ ਸਸਤੀ ਗੋਲੀ ਹੈ, ਇਹਨੂੰ ਕੋਈ ਮਿਕਸ ਕਰਕੇ ਉਹ ਗੋਲੀਆਂ ਦਾ I think ਕੋਈ ਚਮਚੇ ਦੇ ਉੱਤੇ ਇਹਨੂੰ ਕਰ ਕੁਰ ਕੇ ਮਿਕਸ ਕਰਕੇ ਉਹਦਾ ਉਹ ਨਸ਼ੇ ਦਾ ਜਿਹੜਾ ਸੇਵਨ ਕਰਦੇ ਆ। ਸੋ ਕਈ ਸੁਜਾਨਪੁਰ ਦੇ ਵਿੱਚ ਵੀ ਤੁਸੀਂ ਵੀਡੀਓ ਦੇਖੀ ਹੋਣੀ ਹੈ ਵੀ ਉਹਦੇ ਵਿੱਚ ਰਾਤ ਦੇ 12-12 ਵਜੇ ਛੋਟੇ ਛੋਟੇ ਨੌਜਵਾਨ ਇਹਦੀ ਗੋਲੀ ਦਾ ਜਿਹੜਾ ਸੇਵਨ ਕਰਦੇ ਆ। ਸੋ ਇਹ ਕਲੀਅਰ ਕੱਟ ਜਿਹੜੇ ਮੈਡੀਕਲ ਸਟੋਰ ਵਾਲੇ ਆ, ਇਹ ਉਹਨਾਂ ਨੂੰ ਵੀ ਚੇਤਾਵਨੀ ਹੈ ਸਰਕਾਰ ਦੀ ਤਰਫੋਂ ਵੀ ਔਰ ਸਾਡੇ ਤਰਫੋਂ ਵੀ, ਅਗਰ ਕੋਈ ਮੈਡੀਕਲ ਸਟੋਰ ਵਾਲਾ ਇਸ ਤਰ੍ਹਾਂ ਦੀ ਜਿਹੜੀ ਗੋਲੀਆਂ ਵਿਦਆਊਟ ਕੋਈ ਡਾਕਟਰ ਦੀ ਯਾਨੀ ਕਿ ਰਿਕਮੈਂਡ ਕੀਤੇ ਹੋਏ ਅਗਰ ਤੁਸੀਂ ਦਿੱਤੇ ਪਕੜੇ ਗਏ ਤੇ ਤੁਹਾਡੇ ਤੇ ਵੀ ਸੇਮ ਐਕਸ਼ਨ ਇਦਾਂ ਹੋਏਗਾ, ਕਿਉਂਕਿ ਕਿਤੇ ਨਾ ਕਿਤੇ ਸਾਡੇ ਜਿਹੜੇ ਮੈਡੀਕਲ ਸਟੋਰ ਵਾਲੇ ਸਾਡੇ ਵੀਰ ਹੈ, ਤੇ ਤੁਹਾਡਾ ਵੀ ਫਰਜ਼ ਬਣਦਾ ਵੀ ਤੁਸੀਂ ਵੀ ਸਰਕਾਰ ਦਾ ਔਰ ਪੁਲਿਸ ਦਾ ਸਾਥ ਦਿਓ, ਜਿਹਦੇ ਨਾਲ ਸਾਡੇ ਸਮਾਜ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਕੋਹੜ ਪਿਆ, ਇਹਨੂੰ ਅਸੀਂ ਦੂਰ ਕਰੀਏ। ਸੋ ਕੋਈ ਵੀ ਇਨਸਾਨ ਅਗਰ ਇਸ ਨਸ਼ੇ ਦੇ ਵਿੱਚ ਇਨਵੋਲਵਡ ਹੋਇਆ ਤਾਂ ਉਹਨੂੰ ਯਾਨੀ ਕਿ ਉਹਦਾ ਪੂਰਾ ਖਮਿਆਜਾ ਭੁਗਤਣਾ ਪਏਗਾ। ਸੋ ਮੈਂ ਇਸ ਸੰਬੰਧ ਵਿੱਚ ਆਪਣੇ ਸਿਵਲ ਸਰਜਨ ਪਠਾਨਕੋਟ, ਆਪਣੇ ਐਸਐਮਓ ਪਠਾਨਕੋਟ, ਸਿਵਲ ਸਰਜਨ ਜਿਹੜਾ ਸਾਡੇ ਪਠਾਨਕੋਟ ਦੇ, ਉਹਨਾਂ ਨੂੰ ਵੀ ਮੈਂ ਇਸ ਬਾਰੇ ਯਾਨੀ ਕਿ ਗੱਲਬਾਤ ਕਰਾਂਗਾ ਵੀ ਅਗਰ ਸਾਰੇ ਮੈਡੀਕਲ ਸਟੋਰਾਂ ਨੂੰ ਤੁਹਾਡੇ ਤਰਫੋਂ ਇੱਕ ਮੈਸੇਜ ਲੱਗ ਜੇ, ਅਗਰ ਕੋਈ ਵੀ ਮੈਡੀਕਲ ਸਟੋਰ ਇਸ ਤਰ੍ਹਾਂ ਦੀਆਂ ਗੋਲੀਆਂ ਦਿੰਦਾ ਹੋਇਆ ਪਾਇਆ ਗਿਆ ਤੇ ਉਹਨੂੰ ਜਿਹੜਾ ਲਾਇਸੈਂਸ ਉਹਦਾ ਕੈਂਸਲ ਕੀਤਾ ਜਾਏਗਾ।
ਜੀ ਮੰਟੂ ਜੀ, ਆਖਿਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੌਜਵਾਨਾਂ ਨੂੰ, ਉਹਨਾਂ ਲੋਕਾਂ ਨੂੰ ਜੋ ਇਹ ਖਬਰ ਦੇਖ ਰਹੇ ਨੇ, ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਣ ਵਾਸਤੇ?
ਦੇਖੋ, ਮੈਂ ਸਭ ਤੋਂ ਪਹਿਲੇ ਤੇ ਆਪਣੇ ਜਿਹੜੇ ਨੌਜਵਾਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਸਾਡਾ ਸਮਾਜ ਅੱਜ ਕਿਤੇ ਨਾ ਕਿਤੇ ਟੇਢੇ ਰਸਤੇ ਜਿਹੜਾ ਚੱਲਣਾ ਸ਼ੁਰੂ ਹੋ ਗਿਆ, ਜਿਹਦੇ ਵਿੱਚ ਖਾਸ ਕਰਕੇ ਜਿਹੜਾ ਨਸ਼ਾ ਜਿਹੜਾ ਇਹਦੀ ਸੇਵਨ ਜਿਹੜੀ ਵਰਤੋਂ ਇਹਦੀ ਬਹੁਤ ਜ਼ਿਆਦਾ ਹੋ ਰਹੀ ਹੈ ਔਰ ਖਾਸ ਕਰਕੇ ਜਿਹੜਾ ਹਿਮਾਚਲ, J&K ਤੋਂ ਜਿਹੜਾ ਸਾਡੇ ਪੰਜਾਬ ਸੂਬੇ ਦੇ ਵਿੱਚ ਨਸ਼ਾ ਆ ਰਿਹਾ, ਉਹਦੇ ਕਾਰਨ ਜਿਹੜੇ ਸਾਡੇ ਨੌਜਵਾਨ ਹੈ ਇਹਦੇ ਚਪੇਟ 'ਚ ਆ ਗਏ ਹੈ। ਸੋ ਤੁਹਾਨੂੰ ਹੱਥ ਜੋੜ ਕੇ ਬੇਨਤੀ ਵੀ ਅਗਰ ਤੁਹਾਡੇ ਆਸੇ-ਪਾਸੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਵੀ ਕੋਈ ਨਸ਼ੇ ਦੇ ਵਿੱਚ ਇਨਵੋਲਵਡ ਹੈ, ਚਾਹੇ ਉਹ ਨਸ਼ਾ ਵੇਚ ਰਿਹਾ, ਚਾਹੇ ਉਹ ਨਸ਼ਾ ਲੈ ਰਿਹਾ, ਯੂਜ਼ ਹੋ ਗਿਆ, ਤੇ ਤੁਸੀਂ ਉਹਨੂੰ ਜਾ ਕੇ, ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਕਿਤੇ ਨਾ ਕਿਤੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਉਹਨੂੰ ਵਾਰਨ ਕਰੋ। ਅਗਰ ਉਹ ਫੇਰ ਵੀ ਨਹੀਂ ਟਲਦੇ ਤੇ ਫਿਰ ਮੈਨੂੰ ਲੱਗਦਾ ਵੀ ਤੁਸੀਂ ਆਪਣੇ ਪੰਜਾਬ ਪੁਲਿਸ ਨਾਲ ਤਾਲਮੇਲ ਬਣਾ ਕੇ ਉਹਨੂੰ ਜਿਹੜੀ ਉਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਅਗਰ ਇਸ ਤਰ੍ਹਾਂ ਛੂਟ ਕਿਸੇ ਨੂੰ ਅਸੀਂ ਦਿੰਦੇ ਰਹੀਏ ਤੇ ਇਹ ਫਿਰ ਚੀਜ਼ ਬੰਦ ਨਹੀਂ ਹੋ ਸਕੇਗੀ। ਇਸ ਟਾਈਮ ਤੇ ਸਾਡੇ ਕੋਲ ਮੌਕਾ ਹੈ ਵੀ ਸਾਰੇ ਨੌਜਵਾਨਾਂ ਨੂੰ ਇਕੱਠੇ ਹੋ ਜਾਈਏ, ਇਸ ਨਸ਼ੇ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈਏ, ਸਰਕਾਰ ਦਾ ਸਾਥ ਦਈਏ, ਪੁਲਿਸ ਦਾ ਸਾਥ ਦਈਏ। ਮੈਨੂੰ ਲੱਗਦਾ ਵੀ ਅਗਰ ਸਾਡੇ ਨੌਜਵਾਨਾਂ ਦਾ ਜਿਹੜਾ ਸਾਥ ਇਸ ਟਾਈਮ ਦੇ ਉੱਪਰ ਪੁਲਿਸ ਨੂੰ ਮਿਲੇਗਾ ਤੇ ਕਿਤੇ ਨਾ ਕਿਤੇ ਜਿਹੜਾ ਸਾਡੀ ਇਹ ਨਸ਼ੇ ਦੀ ਜਿਹੜੀ ਰੋਕਥਾਮ ਹੈ, ਇਹ ਬੜੀ ਜਲਦੀ ਹੋ ਜਾਏਗੀ। ਸੋ ਮੈਂ ਇੱਕ ਤੇ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਵੀ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਦੇਖਦੇ ਹੋਏ ਇਹ ਮੁਹਿੰਮ ਚਲਾਈ ਹੈ ਔਰ ਸਾਡੀ ਪੰਜਾਬ ਪੁਲਿਸ ਦੀ ਜਿਹੜੀ ਸਪੈਸ਼ਲ ਜਿਹੜੀ ਕਾਫੀ ਉਹਨਾਂ ਨੇ ਵਧੀਆ ਤਰੀਕੇ ਨਾਲ ਕੱਲ੍ਹ ਇੱਕ ਆਪਣਾ ਮੈਸੇਜ ਦਿੱਤਾ ਹੈ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਵੀ ਹੁਣ ਜਿਹੜੇ ਕਾਫੀ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਅਨਸਰ ਹੈ, ਨਸ਼ੇ ਦੇ ਨੂੰ ਸੇਵਨ ਕਰਦੇ ਹੈ, ਚਾਹੇ ਉਹ ਜਾਂ ਨਸ਼ਾ ਵੇਚਦੇ ਹੈ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਡਰ ਸਤਾ ਰਿਹਾ। ਬੜੀ ਜਲਦੀ ਅਗਰ ਕੋਈ ਨਸ਼ਾ ਹੁਣ ਵੇਚਦਾ ਹੋਇਆ ਪਕੜਿਆ ਗਿਆ ਤੇ ਉਹਨੂੰ ਯਾਨੀ ਕਿ ਕਿਸੇ ਵੀ ਤਰੀਕੇ ਦੀ ਕੋਈ ਸ਼ੈਲਟਰ ਨਹੀਂ, ਸਾਡੇ ਵੱਲੋਂ ਕੋਈ ਸਿਫਾਰਿਸ਼ ਨਹੀਂ। ਅਸੀਂ ਸਖਤ ਤੌਰ ਤੇ ਕਹਿੰਦੇ ਹਾਂ, ਅਗਰ ਕੋਈ ਵੀ ਫੜਿਆ ਜਾਂਦਾ ਤੇ ਭਾਵੇਂ ਸਾਡਾ ਕੋਈ ਆਪਣਾ ਸਕਾ ਵੀ ਕਿਉਂ ਨਾ ਹੋਏ, ਉਹ ਯਾਨੀ ਕਿ ਉਹਨੂੰ ਬਣਦੀ ਉਹਦੀ ਸਜ਼ਾ ਮਿਲਣੀ ਹੀ ਮਿਲਣੀ ਹੈ।
ਠਾਕੁਰ ਅਮਿਤ ਸਿੰਘ ਮੰਟੂ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਸਾਫ਼ ਤੌਰ ਤੇ ਉਹਨਾਂ ਨੇ ਪਹਿਲਾਂ ਤਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ, ਜਿਹੜੇ ਲੋਕ ਨਸ਼ੇ ਦਾ ਸੇਵਨ ਕਰਦੇ ਨੇ ਜਾਂ ਨਾਲ ਜਿਹੜੇ ਵੇਚਦੇ ਨੇ, ਉਹਨਾਂ ਨੇ ਕਿਹਾ ਕਿ ਕਿਸੇ ਵੀ ਹਾਲਤ ਦੇ ਵਿੱਚ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਸਾਰੇ ਲੋਕ ਅੱਗੇ ਵੱਧ ਕੇ ਇਹ ਪੁਲਿਸ ਦਾ ਸਾਥ ਦੇਣ ਤਾਂ ਕਿ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। ਤੁਸੀਂ ਜੁੜੇ ਰਹੋ KRT news ਦੇ ਨਾਲ। ਮੈਨੂੰ ਦਿਓ ਇਜਾਜ਼ਤ, ਨਮਸਕਾਰ।